ਉਹ ਜਗੀਰੇ।
ਹਾਂਜੀ।
ਉਹ ਯਾਰ, ਆ ਗਲਾਸੀਆਂ ਧੋ ਲਈਆਂ ਸਾਰੀਆਂ?
ਧੋ ਲੈਂਦੇ ਆ।
ਧੋਲਾ ਧੋਲਾ ਭਾਉ, ਕੋਈ ਗਾਹਕ ਆ ਜਾਊਗਾ ਤੇ ਕਿਹਨੂੰ ਪਿਉਣਾ ਕੀ ਆ?
ਨਹੀਂ, ਧੋ ਲੈਂਦੇ।
ਹਾਂ, ਇਹ ਤੇਲ ਹੀ ਬਾਲ ਕੇ ਬੱਲਾਂ ਨੂੰ ਚਲੇ ਜਾਣਾ ਆਪਾਂ।
ਕੋਈ ਗੱਲ ਨਹੀਂ, ਧੋ ਲੈ।
ਹਾਂ, ਮੇਰਾ ਵੀ ਕੰਮ ਖਿੱਚ ਲਈਏ, ਮਿਹਨਤ ਦੇ ਨਾਲ ਹੀ ਰੋਟੀ ਮਿਲਣੀ, ਤਾਂ ਰੋਟੀ ਕਿੱਥੇ ਮਿਲਣੀ ਆਪਾਂ ਨੂੰ?
ਹਾਂਜੀ।
ਹਾਂ, ਤੇ ਉਹ ਦੂਜਾ ਆਪਣਾ ਅਦਰਕ ਰੱਖਿਆ?
ਹੈਗਾ।
ਅਦਰਕ ਵੀ ਹੈਗਾ ਆ ਤੇ ਨਿੰਬੂ ਵੀ ਹੈਗੇ ਹਨਾ?
ਹਾਂਜੀ।
ਠੀਕ ਆ, ਆਪਣਾ ਕੰਮ ਸਰ ਜੂਗਾ ਹੁਣੇ ਬਸ ਗਾਹਕ ਆਉਣ ਡਿਆ ਬਣੇ, ਕੋਈ ਨਾ ਕੋਈ ਆ ਜਾਣਾ।
ਹਾਂਜੀ।
ਹਾਂ ਜਗੀਰਾ ਭਾ, ਅੱਜ ਪੈ ਗਿਆ ਮੀਂਹ।
ਹਾਂਜੀ।
ਮੀਂਹ ਪੈਣ ਦੇ ਨਾਲ ਮੈਨੂੰ ਲੱਗਣ ਡਿਆ ਵੀ ਗਾਹਕ ਘਟ ਗਿਆ।
ਗਾਹਕ ਘਟ ਗਿਆ।
ਹਨਾ, ਇਹ ਧੁੱਪ ਤੱਕ ਲੱਗੇ ਫਿਰ ਗੱਲ ਬਣਦੀ ਆ।
ਕਿੱਦਾਂ ਭਾਜੀ?
ਹਾਂ ਹਾਂ ਭਾਜੀ, ਵਧੀਆ, ਬਹੁਤ ਸੋਹਣਾ ਜੀ।
ਉਹ ਭਰਾ, ਰੋਹ ਦਾ ਪੁੱਛਣ ਡਿਆ, ਤੇਰਾ ਹਾਲ ਨਹੀਂ ਪੁੱਛਿਆ।
ਉਹ ਰੋਹ ਵੀਰ, ਕੋਈ ਇੱਥੇ ਕੋਈ ਸ਼ੇਅਰ ਮਾਰਕੀਟ ਹੈ? ਉਹ ਰੋਹ ਦਾ ਪੁੱਛਣ ਡਿਆ। ਉਹੋ ਹੀ ਆ ਜਿਹੜਾ ਗਲਾਸ ਰੋਜ਼ ਰੋਜ਼ਾਨਾ ਚੱਲਦਾ, ਵੀਹ ਰੁਪਏ ਦਾ ਗਲਾਸ ਹੈ।
ਉਹ ਚੱਲ ਕੁਝ ਨਾ ਕੋਈ ਤੇ ਦੇ, ਮੈਂ ਕਾਲਜ ਜਾਣਾ, ਲੇਟ ਹੋ ਗਿਆ।
ਉਹ ਭਰਾ, ਕੀ ਲੈਣਾ ਈ?
ਆ ਰੋਜ਼ ਹੀ ਗੰਨਾ ਆ ਵਿਖਾ ਭਲਾ, ਗੰਨਾ ਚੰਗੇ ਆ, ਸੁੱਕੇ ਜਿਹੇ ਬੜੇ ਰੱਖੇ ਆ।
ਗੰਨਾ ਦੇ ਆ ਤੂੰ ਵੇਖ ਵੀ ਹਿਸਾਬ ਆ ਵੀ ਵਧੀਆ।
ਇਹ ਆਪਣੇ ਇੱਧਰ ਹੀ ਆ ਪੈਦਾਵਾਰ ਇਹਦੀ?
ਉਹ ਭਰਾ, ਇੱਧਰ ਦੇ ਆ, ਮਾਝੇ ਦੇ ਹੀ ਗੰਨਾ ਬੜਾ ਬੀਜਿਆ ਜਾਂਦਾ ਇੱਥੇ।
ਆਪਣਾ ਚਾਈਨਾ ਤੋਂ ਤਾਂ ਨਹੀਂ ਆਏ?
ਉਹ ਨਹੀਂ ਨਹੀਂ, ਆ ਲੈ, ਆ ਵਖ ਵਿਖਾ। ਉਹ ਵੀਰ, ਚਾਈਨਾ ਦੇ ਗੰਨੇ ਕੋਈ ਨਹੀਂ ਹੈਗੇ।
ਅੱਛਾ, ਸੇਮ ਹੀ ਆ।
ਹਾਂ।
ਸੁੱਕੇ ਬੜੇ ਆ।
ਉਹ ਭਰਾ, ਤੈਨੂੰ ਪਤਾ ਹੈ ਗਰਮੀ ਕਿੰਨੀ ਆ, ਇਹਦੇ ਬੰਦੇ ਸੁੱਕ ਜਾਂਦੇ ਆ।
ਨਹੀਂ, ਰੋਹ ਇਹਦੀ ਬਣਾਉਂਦੇ ਜੇ ਕਿ ਜਾਂ ਪਾਣੀ ਪੂਣੀ ਐਵੇਂ ਏਦਾਂ ਤੋਰੀ ਜਾਂਦੇ ਜੇ?
ਉਹ ਯਾਰ, ਕਿੱਦਾਂ ਦੀ ਗੱਲ ਕਰਨ ਡਿਆ ਆ ਜਗੀਰਾ, ਆਹ ਵੀਰ ਨੂੰ ਪੁੱਛੀ ਹੈ। ਹਾਂ, ਉਹ ਭਰਾਵਾ, ਰੋਹ ਇਹਦੀ ਬਣਦੀ ਹੈਗੀ ਆ।
ਮੰਨ ਲਓ ਵੀ ਆ ਹੁਣ ਆ ਗਿੱਠ ਗਿੱਠ ਨੇ।
ਹਾਂ।
ਆ ਹੁਣ ਚੀਰ ਪਿਆ, ਇਹਦਾ ਰਸ ਨਿਕਲ ਗਿਆ ਕਿ ਵਿੱਚੇ ਹੀ ਆ?
ਹੂੰ ਵੀਰ ਮੇਰਿਆ, ਆ ਬਾਹ ਕਰ ਹੁਣ ਇੱਥੇ ਗੋਟੇ ਮਾਰ ਕੇ ਦੱਸਾਂ।
ਨਹੀਂ ਨਹੀਂ, ਬਾਂਹ ਦੀ ਨਹੀਂ, ਅਸਲ 'ਚ ਮੈਂ ਪੀ ਐਚ ਡੀ ਕਰ ਰਿਹਾ ਤੇ ਮੈਂ ਥੋੜਾ ਜਿਹਾ ਉਹ ਕਹਿੰਦੇ ਨਾ ਡੂੰਘਾਈ 'ਚ ਚਲ ਗਿਆ।
ਹੈਂ? ਅੱਛਾ, ਤੂੰ ਪੀ ਐਚ ਡੀ ਕਰਨ ਡਿਆ?
ਹਾਂਜੀ, ਵੀ ਮੰਨ ਲਓ ਇਹਦੇ 'ਚੋਂ ਰਸ ਨਿਕਲ ਆਏ, ਇਹਦੇ 'ਚੋਂ ਨਿਕਲੇ ਨਾ, ਤੇ ਉਹਦੇ ਤੁਹਾਨੂੰ ਨੁਕਸਾਨ ਹੋ ਜਾਣਾ।
ਹੂੰ ਮੈਨੂੰ ਪਹਿਲੇ ਦੱਸ ਵੀ ਤੂੰ ਪੀ ਐਚ ਡੀ ਕਰਨ ਡਿਆ, ਇੱਥੇ ਕੋਈ ਯੂਨੀਵਰਸਿਟੀ ਆ?
ਹਾਂਜੀ। ਉਹ ਚੱਲ ਭਾ, ਗਰਮ ਨਾ ਹੋ,
ਹਾਂ
ਗਰਮ ਨਾ ਹੋ।
ਹਾਂਜੀ ਭਾਜੀ।
ਉਹ ਕਿੱਧਰ ਚਲ ਗਿਆ?
ਉਹ ਇਹਨੂੰ ਮੈਂ ਸਿਆਪਾ ਪਾਇਆ, ਇਹਨੇ ਹੋ ਜਾਂਦਾ ਮੈਂ ਪੀ ਐਚ ਡੀ ਕਰਨ ਡਿਆ।
ਉਹ ਚੱਲ ਭਾ, ਗਰਮ ਨਾ ਹੋ।
ਹਾਂ।
ਤੇ ਆਪਣਾ ਨਾਂ ਕੀ ਆ?
ਨਾ ਯਾਰ, ਮੇਰਾ ਨਾਂ ਹੈਗਾ ਆਪਣਾ ਜੱਗਾ।
ਆਹ ਭਾਅ ਦਾ ਕੀ ਆ?
ਇਹ ਮੇਰਾ ਭਰਾ ਆ।
ਉਹ ਗੱਲ ਸੁਣ, ਕੀ ਕਹਿਣਾ ਯਾਰ, ਮੈਨੂੰ ਦੱਸ, ਮੇਰੇ ਲਾਗੇ ਆਪਣੀ ਬੇਟੀ ਪੀਐਚਡੀ ਕਿਹੜੀ ਗੱਲ ਹੈ, ਦੱਸ।
ਹਾਂ, ਉਹ ਚੱਲ ਪਾਉਣ ਨੂੰ ਜਵਾਬ ਦੇ ਰਹੀ ਏ। ਇਹਦਾ ਨਾਂ ਜਗੀਰਾ ਆ।
ਅੱਛਾ ਜੀ, ਤੇ ਤੁਹਾਡਾ ਜੱਗਾ ਆ?
ਆਹੋ, ਮੇਰਾ ਨਾਂ ਜੱਗਾ ਆ।
ਪੁੱਤ ਜੱਟਾਂ ਵਾਲੀ ਜਗੀਰਾ ਨਾਂ ਰੱਖਿਆ ਪੁੱਤ ਜੱਟਾਂ ਵਾਲੀ ਮੂਵੀ ਦਾ।
ਉਹ ਜਾ ਜਾ ਕੇ ਕੋਈ ਕੰਮ ਕਰਦਾ ਯਾਰ। ਪੁੱਤ ਜੱਟਾਂ ਵਾਲੇ ਇੱਥੇ ਕਿੱਥੇ ਆ ਗਏ? ਆਹ ਹੀ ਪੁੱਤ ਜੱਟਾਂ ਦੇ ਜਿਹੜੇ ਰੋਹ ਪੀਣ ਦੇ ਆ ਹੈ।
ਕੋਈ ਗੱਲ ਨੀ, ਨਾ ਹੀ ਰੱਖਣ ਡਿਆ ਨੂੰ ਦੱਸ ਨੂੰ ਕੀ ਕਹਿਣਾ ਸੀ ਗੰਨੇ ਦਾ ਕਰਨਾ ਹੀ
ਆ ਉਹ ਯਾਰ ਮਾਮਾ ਸਾਡੇ ਨਾਂ ਰੱਖਿਆ ਜੇ ਹੁਣ ਇਹਦਾ ਜਗੀਰਾ ਰੱਖ ਦਿੱਤਾ ਆ ਤੇ ਮੇਰਾ ਨਾਂ ਜੱਗਾ।
ਕਿੰਨਾ? ਅੱਛਾ, ਬੇਬੇ ਨੇ ਰੱਖਿਆ, ਬੇਬੇ ਨੇ।
ਆਹੋ,
ਅੱਛਾ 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 ਅੱਛਾ, ਠੀਕ ਆ ਠੀਕ ਆ।
ਤੂੰ ਉਹ ਰੋਹ ਰਾਹ ਪੀਣੀ ਆ।
ਗੰਨੇ ਦਾ ਹੋਇਆ।
ਅਹ, ਨਹੀਂ ਚੱਲ ਰਹਿਣ ਦੇ, ਕੋਈ ਗੱਲ ਨਹੀਂ ਭਾ, ਫਿਰ ਮਿਲਦੇ ਆ।
ਬੜੇ ਮੂੰਹ ਤੇਰੀ ਕਰਤੂਤ ਦਾ, ਤੇਰੀ ਦਾ ਤੂੰ ਕੋਈ ਬੰਦਾ ਵਾ, ਤੂੰ ਕੀ ਆ? ਚਵਲ ਜਹਾਜ਼ ਦੀ ਨਾ ਇਹ। ਚੱਲ ਜਗੀਰਾ ਯਾਰ। ਹੈ ਆਹੋ, ਕਰ ਲਈਏ ਯਾਰ ਕੋਈ ਨਾ ਕੁਝ ਆ।
ਅਹ ਭਾਜੀ, ਗੰਨੇ ਦਾ ਜੂਸ ਪੀਣਾ।
ਹਾਂਜੀ ਬੀਬੀ ਜੀ। ਉਹ ਬੀਬੀ ਜੀ, ਗੰਨੇ ਦਾ ਜੂਸ ਨਹੀਂ ਹੁੰਦਾ,
ਹਾਂ, ਫਿਰ ਕੀ ਹੁੰਦਾ?
ਇਹ ਗੰਨੇ ਦਾ ਹੁੰਦਾ ਰਸ, ਜਿਹਨੂੰ ਰੋਹ ਕਹਿੰਦੇ ਪੰਜਾਬੀ ਚ।
ਉਹ ਕਹਿੰਦੇ ਆ। ਨਹੀਂ,
ਤੁਸੀਂ ਮੇਰੀ ਗੱਲ ਸੁਣੋ, ਤੁਸੀਂ satnamsagar ਦਾ ਗਾਣਾ ਨਹੀਂ ਸੁਣਿਆ?
ਕਿਹੜਾ?
ganne chop le ਜੱਟਾਂ ਦੇ ਪੋਲੇ ਨੀ, ਠੰਡੇ ਜੂਸ ਭੁੱਲ ਜਾਏਗੀ। ਤੁਹਾਨੂੰ ਸ਼ਹਿਰੀ ਨੂੰ ਇਹ ਨਹੀਂ ਪਤਾ ਵੀ ਇਹਨੂੰ ਜੂਸ ਕਹਿੰਦੇ ਤੇ ਕੀ ਕਹਿੰਦੇ ਤੇ ਰਸ ਕਹਿੰਦੇ ਆ। ਇਹ ਰੋਹ ਹੁੰਦੀ ਆ।
ਨਹੀਂ, ਆਹ ਕੀ ਹੋ ਰਿਹਾ? ਇਹਦੇ ਵਿੱਚੋਂ ਨਿਕਲਦਾ ਗੰਨੇ ਦਾ ਜੂਸ?
ਇਹਦੇ ਵਿੱਚੋਂ ਨਿਕਲਦਾ ਬੀਬੀ ਜੀ, ਜਿੱਦਾਂ ਆਹ ਦੋ ਹੈਗੇ ਨਾ ਵੇਲਣੀਆਂ, ਹਾਂ, ਇਹ ਆਹ ਦਾ ਗੰਨਾ ਆ, ਇਹਨਾਂ ਦੇ ਵਿੱਚ ਲਾ ਲਈਦਾ ਇੱਧਰਲੇ ਪਾਸਿਓਂ।
ਹਾਂ ਹਾਂ, ਅੱਛਾ,
ਹਾਂ, ਇਹ ਜੋ ਗੰਨੇ ਵਾਲੀਆਂ ਵੇਲਣੀਆਂ ਨੇ, ਇਹਨਾਂ ਨੂੰ ਪੀਹ ਦਿੰਦੀਆਂ ਵਿੱਚ ਤੇ ਰਸ ਬਾਹਰ ਨਿਕਲ ਆਉਂਦਾ ਆ ਤੇ ਪੱਛੀਆਂ ਅਗਲੇ ਪਾਸੇ ਡਿੱਗ ਪੈਂਦੀਆਂ।
ਫਿਰ ਰਸ ਕਿੱਧਰੋਂ ਆਂਦਾ?
ਹਾਏ ਰੱਬਾ, ਆਹ ਦੇਖੋ, ਆਹ ਜਿਹੜਾ ਵਿੱਚ ਗੰਨਾ ਲਾਵਾਂਗੇ ਨਾ ਤੇ ਫਿਰ ਰਸ ਵਿੱਚ ਹੋਊਗਾ।
ਹਾਂਜੀ। ਨਹੀਂ, ਪਰ ਮੈਨੂੰ ਜੂਸ ਪੀਣਾ, ਮੈਨੂੰ ਜੂਸ ਪੀਣਾ ਪਰ ਮੈਂ।
ਤੇ ਜੂਸ ਪੀਣਾ?
ਹਾਂ।
ਉਹ ਬੀਬੀ ਜੂਸ ਨਹੀਂ ਕਹਿੰਦੇ, ਇਹਨੂੰ ਕਹਿੰਦੇ ਆ ਰੋਹ।
ਨਹੀਂ, ਉਹ ਗੰਨੇ ਦਾ ਜੂਸ ਜਿਹੜਾ ਨਿਕਲਦਾ, ਜਿਹੜਾ ਸਾਰੇ ਪੀਂਦੇ ਹੋ, ਕਿ ਕੌਣ ਪੀਂ- ਕਿੱਥੋਂ ਦਿੰਦੇ ਹੋ?
ਇਹਦੇ ਵੇਖੋ, ਆਹ ਜਿਹੜਾ ਗੰਨਾ ਨਾ,
ਹਾਂਜੀ।
ਇਹਦੇ ਵਿੱਚ ਜਦੋਂ ਆਹ ਲਾ ਲਈਦਾ ਵੇਲਣੀ ਦੇ ਵਿੱਚ ਹਨਾ, ਅਗਲੇ ਪਾਸੇ ਗੰਨਾ ਨਿਕਲਣਾ, ਰੋਹ ਇਹਦਾ ਰਸ ਆ, ਉਹ ਥੱਲੇ ਡਿੱਗ ਜਾਣਾ ਤੇ ਪੱਛੀਆਂ ਪਰੇ ਰਹਿ ਜਾਣੀਆਂ। ਕਿਸੇ ਵੀ ਚੀਜ਼ ਦਾ ਜਦੋਂ ਰਸ ਨਿਕਲਦਾ, ਮੁੜ ਕੇ ਪੱਛੀਆਂ ਹੋ ਜਾਂਦੀਆਂ।
ਪੱਛੀਆਂ ਨਹੀਂ, ਮੈਨੂੰ ਮੈਨੂੰ ਨਹੀਂ ਪਤਾ ਪੱਛੀਆਂ। ਮੈਨੂੰ ਪਿਲਾਓ ਫਿਰ, ਵਧੀਆ ਜਿਹਾ ਬਣਾ ਕੇ ਪਿਲਾਓ, ਇੱਕ ਅੱਛਾ ਜਿਹਾ ਗਿਲਾਸ।
ਉਹ ਗੰਨੇ ਸਾਰੇ ਬੀਬੀ ਜੀ ਇੱਕੋ ਜਿਹੇ ਹੁੰਦੇ ਆ।
ਨਹੀਂ, ਦਿਖਾਓ ਕਿਹੜਾ ਪਾਓਗੇ?
ਹੱਦ ਹੋ ਗਈ ਆ।
ਇਹ ਵਾਲਾ?
ਆਹ ਵੇਖੋ।
ਨਹੀਂ, ਆ ਨਹੀਂ, ਨਾ ਨਾ।
ਹਾਂ, ਆ ਬਰੀਕ।
ਇਹਦੇ ਚ ਰਸ ਆਏਗਾ?
ਉਹ ਵੇਖੋ ਬੀਬੀ ਜੀ, ਗੰਨਾ ਚਾਹੇ ਮੋਟਾ ਹੋਵੇ ਚਾਹੇ ਪਤਲਾ ਹੋਵੇ, ਰਸ ਸਾਰਾ ਹੀ ਨਿਕਲ ਜਾਂਦਾ।
ਮੈਂ ਇੱਕ ਗਲਾਸ ਪੀਣਾ ਤੇ ਇੰਨਾ ਕੀ ਕਰਨਾ ਹੈ? ਇੰਨੇ ਚ ਇੱਕ ਗਲਾਸ ਨਿਕਲੇਗਾ?
ਇਹ ਵੇਖੋ ਹੁਣ ਤੇ ਇਹ ਤਾਂ ਗੱਲ ਇਹ ਪਾਣੀ ਵੀ ਇਹ ਕਿੰਨਾ ਗਾਂਹ ਜਾਂਦਾ ਆ। ਉਸ ਵਾਲੇ ਜੇ ਰਸ ਪਾੜੂਗਾ ਪੂਰਾ, ਫਿਰ ਉਸ ਵਾਲੇ ਨੇ ਗਾਂਹ ਤੁਰਿਆ ਜਾਣਾ, ਗਲਾਸੀ ਭਰਨੀ ਹੁੰਦੀ ਇਹਨੇ।
ਨਹੀਂ, ਇੱਕ ਗਲਾਸ ਵਿੱਚ ਇੱਕੋ ਹੀ ਇੰਨਾ ਕੁ ਆਏਗਾ ਤੇ ਸਾਰਾ ਗੰਨਾ ਦੋਗੇ?
ਇਹ ਤਾਂ ਵੇਖੋ ਜੀ, ਇਹ ਸਾਰਾ ਗੰਨਾ ਚੁਣ ਜਾਈਦਾ, ਵਿੱਚ ਰਸ ਨਿਕਲ ਆਉਂਦਾ। ਕਈ ਵਾਰ ਦੋ ਗਲਾਸ ਨਿਕਲ ਆਉਂਦੇ ਆ ਤੇ ਕਈ ਵਾਰ ਇੱਕੋ ਗਲਾਸ ਨਿਕਲਦਾ।
ਕੋਈ ਹੋਰ ਗੰਨੇ ਦਾ ਦੋ ਨਾ, ਮੈਂ ਨਹੀਂ ਆ ਫਿਰ।
ਉਹ ਜ- ਜਗੀਰਾ ਯਾਰ, ਹੋਰ ਗੰਨਾ ਵਿਖਾ ਦੇ। ਤੁਸੀਂ ਨਾ ਪਜਲ ਕਰਨ ਦੇ ਹੈਗੇ ਜੇ।
ਦਿਖਾਓ।
ਤੁਸੀਂ ਰੋ ਰੋਹ ਪੀਣੀ ਆ, ਵੇਖੋ ਆਹ ਸਾਡੇ ਕੋਲ ਜਾਈ ਤੇ ਤਸਲੇ 'ਚ ਵੀ ਰੋਹ ਪਈ ਹੈ, ਤੁਸੀਂ ਰੋਹ ਪੀ ਲਓ।
ਨਹੀਂ, ਤੁਸੀਂ ਤਾਜ਼ੀ ਬਣਾ ਕੇ ਦਿਓ।
ਇਹ ਤਾਜ਼ੀ ਰੋਹ ਹੁੰਦੀ ਸਾਰੀ।
ਨਹੀਂ, ਆ ਤਾਂ ਪਤਾ ਨਹੀਂ ਨਾ ਕਦੋਂ ਦੀ ਬਣੀ ਹੋਈ ਆ।
ਆਹ ਵੇਖੋ, ਅੱਜ ਜਗੀਰੇ ਆ ਵਿਖਾ।
ਨਹੀਂ, ਵਿੱਚੋਂ ਘੱਟ ਨਿਕਲਣਾ ਹੈ ਜੂਸ।
ਤੁਹਾਨੂੰ ਕਿੱਦਾਂ ਪਤਾ ਵੀ ਗੰਨੇ 'ਚ ਰਸ ਘੱਟ ਨਿਕਲਦਾ? ਸਾਨੂੰ ਪਤਾ, ਸਾਡਾ ਤਜਰਬਾ ਹੀ ਰੋਜ਼ ਲੱਗ।
ਆਹ ਵਾਲਾ ਜੂਸ ਇਹ ਥੋੜਾ ਠੀਕ ਹੈ, ਗੰਨਾ ਮੋਟਾ ਹੈ ਗੰਨਾ, ਇਹਦੇ ਵਿੱਚੋਂ ਥੋੜਾ ਜ਼ਿਆਦਾ ਜੂਸ ਨਿਕਲੇਗਾ।
ਮੈਂ ਤੁਸੀਂ ਗੰਨਾ ਚੂਪ ਹੀ ਲਓ।
ਮੈਨੂੰ ਆਂਦਾ ਨਹੀਂ ਨਾ।
ਤੁਹਾਨੂੰ ਆਂਦਾ ਨਹੀਂ ਹੈਗਾ? ਇੰਨੀ ਉਮਰ ਵੀ ਤਾਂ ਤੁਹਾਨੂੰ ਗੰਨਾ ਚੂਪਣਾ ਨਹੀਂ ਆਇਆ?
ਨਹੀਂ, ਮੈਨੂੰ ਆਂਦਾ ਨਹੀਂ। ਇਹ ਨਾਲੇ ਲੱਕੜੀ ਆ, ਇਹ ਤਾਂ ਲੱਕੜੀ ਵੀ ਹੈ, ਇਸ ਨੂੰ
ਉਹ ਨਹੀਂ ਨਹੀਂ ਜੀ, ਆਹ ਜਿਹੜਾ ਹੁੰਦਾ ਨਾ, ਇਹਨੂੰ ਐ ਛਿੱਲ ਕੇ ਵੀ ਨਾ, ਇਹਨੂੰ ਬੁੱਲਾਂ ਦੇ ਨਾਲ, ਦੰਦਾਂ ਦੇ ਨਾਲ ਛਿੱਲ ਕੇ ਗੰਨੇ ਨੂੰ, ਇਹਦੇ ਵਿੱਚੋਂ ਨਿਕਲ ਆਉਂਦੀ ਹੈ ਮੁੜੇ ਗੁਲੀ।
ਚੱਕੋ ਨਾ। ਓ ਰੀਅਲੀ?
ਉਹ ਉਹਨੂੰ ਉਹਨੂੰ ਚੂਸਣਾ ਹੁੰਦਾ ਤੇ ਉਹ ਚ ਰਸ ਨਿਕਲ ਆਉਂਦਾ।
ਓ ਰੀਅਲੀ?
ਹਾਂ, ਪਰ ਅਸੀਂ ਜਦੋਂ ਕੱਢ ਕੱਢ ਵੇਚਣ ਦੇ ਹੈਗੇ ਤੇ ਤੁਸੀਂ ਮਾਨਾ ਇੱਥੋਂ ਰੋਹ ਪੀਓ। ਹਾਂ,
ਤੇ ਕੀ ਮੈਨੂੰ ਵਧੀਆ ਜਿਹਾ ਬਣਾ ਕੇ ਦਿਓ ਫਿਰ।
ਚਲੋ ਤੁਹਾਨੂੰ ਵਧੀਆ ਬਣਾ ਦਿੰਦੇ ਆ। ਆਹ ਜਗੀਰਾ ਖਾ ਲੈ ਯਾਰ।
ਹਾਂ, ਆ ਵੀ ਦੇਖੋ,
ਇਹ ਗੰਨਾ ਵਿੰਗਾ ਟੇਢਾ, ਇਹ ਨਹੀਂ ਪਸੰਦ ਆਉਣਾ ਨਾ, ਸਿੱਧਾ ਕਰਨਾ ਚਾਹੀਦਾ। ਹਾਂ, ਇਹ ਸ਼ਹਿਰੀ ਲੋਕ ਆ, ਸ਼ੱਕ ਬੜਾ ਕਰਦੇ ਆ। ਹਾਂ,
ਵਧੀਆ ਜਿਹਾ ਬਣਾ ਕੇ ਦੇਣਾ ਜੂਸ।
ਚਲੋ ਕੋਈ ਗੱਲ ਨੀ, ਤੁਹਾਨੂੰ ਵਧੀਆ ਬਣਾ ਦਿੰਦੇ ਹੈਂ।
ਠੀਕ ਹੈ।
ਹਾਂ ਜਗੀਰਾ ਬਣਾ ਦੇ ਯਾਰ। ਹੋਰ ਦੱਸੋ ਸਾਡੇ ਲਾਇਕ ਸੇਵਾ ਕੋਈ?
ਹੋਰ ਕੀ, ਵਧੀਆ ਜਿਹਾ ਆ, ਇਹਦੇ ਵਿੱਚ ਲੈਮਨ ਵੀ ਪਾ ਦਿਓ ਤੇ ਮਿੰਟ ਵੀ ਪਾ ਦੇਣਾ ਤੇ ਬਲੈਕ ਸਾਲਟ ਹੈਗਾ ਤੁਹਾਡੇ ਕੋਲ?
ਉਹ ਬੀਬੀ ਜੀ, ਅਸੀਂ ਤੇ ਲਾਸਟ ਰੋਡ ਤੇ ਬੈਠੇ ਆ। ਆ ਬਲਕਲਾ ਸਾਡਾ ਪਿੰਡ ਆ। ਆ ਮੇਰਾ ਭਰਾ ਜਗੀਰਾ ਤੇ ਮੈਂ ਜੱਗਾ, ਅਸੀਂ ਤੇ ਇੱਥੇ ਰੋਹ ਕੱਢਦੇ ਆ ਰੋਜ਼। ਆ ਸਾਰੇ ਫੈਕਟਰੀਆਂ ਇੱਥੇ ਰੋਹ ਪੀ ਕੇ ਜਾਂਦੇ ਜਿੰਨੇ ਸਾਡੇ ਭਰਾ ਆ। ਹੁਣ ਲੈਮਨ ਬਲੈਕ ਇਹ ਚੀਜ਼ਾਂ ਨਹੀਂ ਆਉਂਦੀਆਂ।
ਇਹ ਲੈਮਨ ਦੇ ਨਾਲ ਹੀ ਟੇਸਟ ਆਏਗਾ ਨਾ ਜੂਸ ਦਾ।
ਉਹ ਜੀ, ਤੁਸੀਂ ਨਿੰਬੂ ਕਹਿ ਰਹੇ ਜੇ?
ਹਾਂ,
ਪਹਿਲਾਂ ਇਹਨੂੰ ਧੁੱਪ ਵੱਲ ਨੂੰ ਮੂੰਹ ਕਰੋ, ਸਾਨੂੰ ਤਾਂ ਤੁਹਾਡਾ ਇਹ ਨਹੀਂ ਪਤਾ ਲੱਗਣ ਡਿਆ। ਅੱਛਾ, ਨਿੰਬੂ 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 ਵੀ ਕਹਿ ਰਹੇ ਨਾ।
ਮੈਂ ਧੁੱਪ ਵਿੱਚ ਮੇਰਾ ਫਿਰ ਫਿਰ ਰੰਗ ਫੇਰ ਹੁੰਦਾ ਨਾ, ਬਲੈਕ ਹੋ ਜਾਂਦਾ ਹੈ ਧੁੱਪ ਵਿੱਚ, ਇਸ ਕਰਕੇ ਤਾਂ ਜੂਸ ਪੀਣ ਲੱਗੀ ਆ।
ਚਲੋ ਕੋਈ ਗੱਲ ਨਹੀਂ। ਆਹ ਵੇਖੋ, ਵੇਖੋ, ਆਹ ਵੇਖੋ, ਰਸ ਨਿਕਲਣ ਡਿਆ, ਵੇਖ ਲਿਆ ਨਾ?
ਅੱਛਾ, ਏਦਾਂ ਨਿਕਲ ਹਾਂ, ਤੇ ਕਿੰਨਾ ਗੰਦਾ ਹੋ ਰਿਹਾ ਹੈ, ਇਹਨੂੰ ਸਾਫ਼ ਨਹੀਂ ਕਰਦੇ?
ਏਦਾਂ ਗੱਲਾਂ। ਉਹ ਰਸ ਰਸ ਗੰਦਾ ਨਹੀਂ ਹੁੰਦਾ, ਲੋਕੀ ਰਸ ਲੱਭਦੇ ਇਹੋ ਜਿਹਾ।
ਹਾਂ,
ਹਾਂ ਹਾਂ, ਆ ਵੇਖੋ।
ਬਸ ਆ ਗਿਆ।
ਉਹ ਬੀਬੀ ਜੀ ਵੇਖੋ, ਤੁਸੀਂ ਮੇਰੀ ਗੱਲ ਸੁਣੋ ਨਾ, ਜਿੱਦਾਂ ਅੱਜ ਕੱਲ ਪੰਜਾਬ ਦੇ ਗੱਭਰੂ ਸੁੱਕੇ ਸੜੇ ਆ, ਉਦਾਂ ਹੁਣ ਗੰਨੇ ਸੁੱਕੇ ਸੜੇ ਆ, ਰਸ ਇੰਨਾ ਕੀ ਨਿਕਲਣਾ।
ਥੋੜਾ ਚਾਹੀਏ।
ਹਾਂ, ਇਹ ਵੱਧ ਰਸ ਕਿੱਥੋਂ ਨਿਕਲ ਆਉਣਾ ਹੈਗਾ? ਗਰਮੀ ਨਾਲ ਤਾਂ ਅੱਗੇ ਜਾਨ ਸੁੱਕੀ ਪਈ ਹੈਗੀ ਆ। ਆ ਵੇਖੋ, ਠੀਕ ਜੀ, ਹੁਣ ਯਕੀਨ ਆ ਗਿਆ ਤੁਹਾਨੂੰ? ਬਾਕੀ ਅਸੀਂ ਵੀ ਬੀਬੀ ਜੀ ਪੜ੍ਹੇ ਲਿਖੇ, ਅਸੀਂ ਕੋਈ ਦੇਸੀ ਥੋੜੇ ਹੈਗੇ ਆ।
ਅੱਛਾ, ਤੁਸੀਂ ਪੜ੍ਹੇ ਹੋ?
ਹਾਂ, ਐਮਏ ਕੀਤੀ, ਐਮਏ।
ਅੱਛਾ, ਐਮਏ ਪੜ੍ਹ ਕੇ ਫਿਰ ਆ ਜੂਸ ਕਿਉਂ ਵੇਚ ਰਹੇ ਹੋ ਤੁਸੀਂ ਗੰਨੇ ਦਾ?
ਬੀਬੀ ਜੀ, ਹੁਣ ਜੋ ਸਰਕਾਰਾਂ ਨੌਕਰੀ ਨਹੀਂ ਦਿੰਦੀਆਂ ਹੈਗੀਆਂ ਤਾਂ ਪੜ੍ਹ ਲਿਖ ਕੇ ਕੀ ਕਰੀਏ ਹੁਣ? ਚੋਰੀਆਂ ਕਰੀਏ, ਡਾਕੇ ਮਾਰੀਏ?
ਹਾਂ ਹਾਂ, ਇਹ ਤਾਂ ਗੱਲ।
ਬਸ ਆਪਣੀ ਮਿਹਨਤ ਕਰ ਰਹੇ ਆ, ਆਪਣਾ ਵੇਲਣਾ ਲਾਇਆ, ਰੋਹ ਕੱਢ ਕੇ ਵੇਚਣ ਦੇ ਆ। ਹੁਣ ਬੇਰੋਜ਼ਗਾਰੀ ਆ।
ਇਹ ਤੁਹਾਡਾ ਆਪਣਾ ਇਹ ਤੁਹਾਡਾ ਆਪਣਾ?
ਇਹ ਸਾਡਾ ਆਪਣਾ ਜੀ।
ਜੀ, ਵਧੀਆ।
ਹਾਂ, ਤੇ ਬੇਰੋਜ਼ਗਾਰੀ ਇੰਨੀ ਹੋਈ ਪਈ ਆ, ਸਰਕਾਰਾਂ ਨੌਕਰੀ ਦਿੰਦੀਆਂ ਨਹੀਂ ਹੈਗੀਆਂ, ਜਿਹੜੇ ਸਾਡੇ ਵਰਗੇ ਪੜ੍ਹੇ ਲਿਖੇ ਨੂੰ ਕੀ ਲੋੜ ਪਈ ਵੇਲਣੇ ਲਾਉਣ ਦੀ?
ਹਾਂਜੀ।
ਆਹ ਜਿਹੜਾ ਮੇਰਾ ਭਰਾ ਜਗੀਰਾ, ਜਿੰਨੀ ਨੇ ਪੜ੍ਹਾਈ ਕੀਤੀ ਆ, ਘੱਟੋ ਘੱਟ ਦੇ ਥਾਣੇਦਾਰ ਲੱਗੇ ਹੋਣਾ ਸੀ, ਪਰ ਰਿਸ਼ਵਤਖੋਰੀ ਨਹੀਂ ਛੱਡਣ ਦੀ ਹੈਗੀ।
ਅੱਛਾ।
ਇੱਥੇ ਜਿਹੜੇ ਨੌ ਫੇਲ ਆ, ਉਹ ਪੈਸੇ ਦੇ ਕੇ ਭਰਤੀ ਹੋ ਜਾਂਦੇ ਆ, ਜਿਹੜੇ ਪੜ੍ਹੇ ਲਿਖੇ ਉਹ ਵਿਚਾਰੇ ਰੁਲਦੇ ਫਿਰਦੇ ਸੜਕਾਂ 'ਚ।
ਹਾਂ,
ਆ ਜਿੰਨੇ ਸਾਰੇ ਆ ਵੀਰ ਖਲੋਤੇ ਆ, ਇਹ ਸਾਰੇ ਜਿਹੜੇ ਹੈਗੇ ਆ, ਸਾਰੇ ਪੜ੍ਹੇ ਲਿਖੇ ਹੈਗੇ ਆ, ਪਰ ਨੌਕਰੀ ਨਹੀਂ ਮਿਲਦੀ ਪਈ ਹੈਗੀ ਕਰਨ। ਹਾਂ, ਆਹ ਚੀਜ਼ ਹੈਗੀ ਆ। ਬਾਕੀ ਨਾਲ ਸਾਨੂੰ ਕਿਸੇ ਨੇ ਰਿਸ਼ਤਾ ਕਰਨਾ, ਪੜ੍ਹੇ ਲਿਖੇ ਹੈਗੇ ਆ ਤੁਹਾਨੂੰ।
ਤੁਹਾਡਾ ਵਿਆਹ ਹੋਇਆ ਨਹੀਂ?
ਵਿਆਹ ਕਿੱਥੇ ਹੋਇਆ ਜੀ? ਉਹ ਕੋਈ ਰਿਸ਼ਤਾ ਨਹੀਂ ਕਰਦਾ, ਕਹਿੰਦੇ ਰੋਹ ਵੇਚਣ ਵਾਲੇ ਹੈਗੇ, ਇਹਨਾਂ ਦਾ ਕਿਹੜਾ ਕੋਈ ਸਟੈਂਡਰਡ ਆ?
ਕਿਉਂ?
ਪੜ੍ਹਾਈ ਵੇਖੋ ਜੀ, ਅੱਜ ਕੱਲ ਜੋ ਦਿਖਦਾ ਉਹ ਵਿਕਦਾ ਹੈਗਾ।
ਹਾਂਜੀ।
ਇਹ ਜਿਹੜਾ ਲੰਘਦਾ ਉਹ ਸਾਨੂੰ ਐ ਸਮਝਦਾ ਜਿੱਦਾਂ ਸ਼ਦਾਈ ਜਿਹੇ ਖਲੋਤੇ ਹੁੰਦੇ ਆ, ਪਰ ਅਸੀਂ ਹੁਣ ਸਾਰੇ ਪੜ੍ਹੇ ਲਿਖੇ ਆ। ਜਿੱਦਾਂ ਦਾ ਕੰਮ ਉਦਾਂ ਦਾ ਕਿਸੇ ਦਾ ਪ੍ਰਭਾਵ ਪੈ ਜਾਂਦਾ।
ਚਲੋ, ਰਿਸ਼ਤਾ ਤੇ ਹੁਣ ਹੋ ਹੀ ਜਾਏਗਾ ਤੁਹਾਨੂੰ।
ਰਿਸ਼ਤਾ ਹੋ ਜਾਏਗਾ।
ਹਾਂਜੀ, ਰਿਸ਼ਤਾ ਤੇ ਤੁਹਾਨੂੰ ਹੁਣ ਹੋ ਹੀ ਜਾਏਗਾ। ਹੁਣ
ਅੱਜ ਉਹ ਗਾਹਕ ਘੱਟ ਆਇਆ, ਪਰ ਰਿਸ਼ਤੇ ਦੀ ਗੱਲ ਸੁਣ ਕੇ ਨਾ ਮਨ ਖੁਸ਼ ਹੋ ਗਿਆ।
ਹੁਣ ਤੁਸੀਂ ਸਾਨੂੰ ਜੂਸ ਪਿਆ ਦਿਓ ਵਧੀਆ ਜਿਹਾ।
ਮੈਂ ਜੀ ਕੋਈ ਗੱਲ ਨਹੀਂ ਹੈਗੀ, ਜੂਸਾਂ ਨਾਲ ਹੀ ਦੰਦੇ ਲਾ ਲਾਂਗੇ।
ਲੈਮਨ ਪਾ ਕੇ, ਮਿੰਟ ਪਾ ਕੇ ਤੇ ਬਲੈਕ ਸਾਲਟ ਜ਼ਰੂਰ ਪਾ ਕੇ।
ਬਾਕੀ ਮੈਂ ਜਿੰਨਾ ਇਮਾਨਦਾਰ ਹੈ ਨਾ, ਮੈਂ ਹਰ ਮੁਟਿਆਰ ਦੇ ਦਿਲ ਤੇ ਰਾਜ ਕਰ ਸਕਦਾ, ਪਰ ਕੋਈ ਪਛਾਣਦਾ ਹੀ ਨਹੀਂ ਸਾਨੂੰ।
ਚਲੋ, ਅਸੀਂ ਤਾਂ ਪਹਿਚਾਨ ਲਿਆ ਨਾ।
ਸ਼ੁਕਰੀਆ, ਮਿਹਰਬਾਨੀ ਜੀ। ਕੋਈ ਗੱਲ ਨਹੀਂ, ਪਿਆ ਦਿੰਦੇ ਆ। ਲਓ ਬੀਬੀ ਜੀ, ਹੁਣ ਤੁਹਾਨੂੰ ਰੋਹ ਪਿਆਈ ਆਪਾਂ।
ਅੱਛਾ, ਬਣ ਗਈ।
ਔਰ
ਆ ਹੁਣ ਨਾ ਮੇਰਾ ਮੂਡ ਨਹੀਂ, ਮੈਂ ਨਾ ਐਕਚੁਅਲੀ ਲੇਟ ਹੋ ਰਹੀ ਹਾਂ, ਮੈਨੂੰ ਕਿਤੇ ਜਾਣਾ ਦੂਰ।
ਹਾਏ ਰੱਬਾ, ਅਸੀਂ ਪੂਰੇ ਤਿਆਰ ਹੋਏ ਪਏ ਹਾਂ, ਤੁਹਾਡਾ ਹੁਣ ਮੂਡ ਨਹੀਂ ਹੈਗਾ।
ਮੈਂ ਫਿਰ ਕਦੀ ਆ ਕੇ ਮੈਂ ਪੀਵਾਂਗੀ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਾਂਗੀ, ਨਾਲੇ ਮੈਂ ਰੋਹ ਪੀ ਕੇ ਜਾਵਾਂ।
ਕਮਾਲ ਹੋ ਗਈ ਆ। ਇੱਥੇ ਪਹਿਲੇ ਬੇਵਕੂਫ ਜਿਹਾ ਆਏ, ਉਹਨਾਂ ਮੈਂ ਪੀ ਐਚ ਡੀ ਕਰਨ ਡਿਆ, ਉਹ ਵੀ ਸ਼ਦਾਈ ਨੇ ਕੋਈ ਪੈਸੇ ਨਹੀਂ ਵਟਾਏ। ਤੁਸੀਂ ਵੀ ਆਏ, ਤੁਸੀਂ ਗੱਲਾਂ ਗੁੱਲਾਂ ਲਾ ਕੇ ਚੱਲ ਚੱਲੇ ਜੇ।
ਮੈਂ ਵੈਸੇ ਪੀ ਲੈਣੀ ਸੀ, ਬਟ ਮੈਂ ਹੁਣ ਅਗਲੀ ਨੈਕਸਟ ਟਾਈਮ ਆ ਕੇ ਪੀਵਾਂਗੀ, ਠੀਕ ਹੈ?
ਚਲੋ ਠੀਕ ਆ।
ਓਕੇ।
ਇਹ ਆਪਣਾ ਜਗੀਰ ਆ, ਇਸ ਹਿਸਾਬ ਨਾਲ ਕੀ ਬਣੂਗਾ ਆਪਣਾ?
ਆਹੋ।
ਇੱਕ ਸ਼ਦਾਈ ਆਇਆ, ਉਹ ਉਹਨੂੰ ਆਂਦਾ ਮੈਂ ਪੀ ਐਚ ਡੀ ਕਰਨ ਡਿਆ। ਇਹ ਖੱਟੀਆਂ ਮਿੱਠੀਆਂ ਗੱਲਾਂ ਕਰਕੇ ਗਾਂਹ ਗਈ ਆ, ਪੈਸਾ ਕੋਈ ਬਟਾ ਕੇ ਨਹੀਂ ਗਿਆਗਾ। ਕਮਾਲ ਹੋਈ ਪਈ ਆ। ਆਹ ਗੰਨਾ ਜਿਹੜਾ ਨਾ ਹੁਣ ਜਿਹੜਾ ਆ ਨਾ ਗੰਨਾ ਹੱਥ 'ਚ ਰੱਖਣਾ, ਜਿਹਨੇ ਗੱਲ ਕੀਤੀ ਗੰਨਾ ਠੋਕਣਾਗਾ। ਚੱਲ ਤੇਰਾ ਮੈਂ ਵੀ ਧੋ ਗਲਾਸੀਆਂ ਵੇਖ। ਹਾਂ ਮੇਰਾ ਵੀਰ ਕਰ ਕਰੀ।
ਬਾਏ ਬਾਏ ਅਰੇ ਬਾਏ ਬਾਏ ਬੜੇ ਬਾਏ।
ਬਾਬਾ ਜੀ, ਪੀਓ ਜੀ। ਵਧੀਆ ਲੱਗ ਰਿਹਾ ਜੀ? ਵਧੀਆ ਲੱਗੀ ਲੋ। ਧੰਨ ਭਾਗ ਜੀ ਮਹਾਰਾਜ। ਹਾਂ, ਖਾਲਸਾ ਜੀ, ਧੰਨ ਭਾਗ ਦੇ। ਹਾਂ ਹਾਂਜੀ।
ਠਹਿਰੋ ਆਈ ਠਹਿਰੋ।
ਨਹੀਂ ਨਹੀਂ ਜੀ, ਅਸੀਂ ਇੱਥੇ ਰੋਜ਼ ਵੇਲਣਾ ਲਾਉਂਦੇ ਆ। ਸਾਡਾ ਪਿੰਡ ਬਲਕਲਾ ਆ। ਹਾਂਜੀ ਹਾਂਜੀ ਹਾਂਜੀ, ਬਲਕਲਾ। ਆ ਕਿਹੜਾ ਆ?
ਮੈਂ ਗੱਲ ਕਰਾਣੇ।
ਅੱਛਾ ਆ
ਹਾਂਜੀ, ਕਿੱਦਾਂ?
ਉਹਦਾ ਆ ਮਾਰਾ ਲੱਗ ਗਿਆ ਜਾ।
ਉਹ ਮੈਂ ਕਿਹਾ ਥੋੜੇ ਸਵਾਲ ਰਹਿ ਗਏ, ਪੀ ਐਚ ਡੀ ਸਿਲੇਬਸ ਪੂਰਾ ਹੋਣ ਵਾਲਾ ਆ ਤੇ ਮੈਂ ਪੁੱਛ ਹੀ ਲਈਏ।
ਅੱਛਾ। ਆ ਜਗੀਰੇ ਗੰਨਾ ਫੜਾਈ ਮੈਨੂੰ, ਆ ਫੜਾ ਗੰਨਾ ਮੈਨੂੰ। ਅੱਛਾ ਨਹੀਂ, ਖਲੋਇਆ, ਇੱਕ ਮਿੰਟ ਖਲੋਇਆ, ਇੱਕ ਮਿੰਟ ਖਲੋਇਆ।
ਨਹੀਂ ਨਹੀਂ, ਬਾਅਦ ਚ ਮਿਲਦੇ ਆ, ਬਾਅਦ ਚ ਮਿਲਦੇ ਆ।
ਤੇਰੇ ਮੈਂ ਤੇਰਾ ਗੱਟੇ ਝਾੜਾ ਤੇਰਾ ਮਾਮਾ ਨਾ ਲੱਗਦਾ ਹੋਵੇ ਕਿ ਥਾਂ ਦਾ। ਅਸੀਂ ਯੂਨੀਵਰਸਿਟੀ ਖੋਲੀ ਆ, ਕਿੱਧਰੋਂ ਝੂਠਾ ਆਂਦੀ ਆ ਇਹ ਪੀ ਐਚ ਡੀ ਕਰਨੀ ਆ।